ਪੰਜਾਬ ਯੂਨੀਵਰਸਿਟੀ ਦੇ ਨਾਮ ਬਦਲਣ ਨੂੰ ਲੈ ਕੇ ਜਿਹੜੀ ਹੈ ਸਿਆਸਤ ਸ਼ੁਰੂ ਹੋ ਚੁੱਕੀ ਹੈ।
ਆਮ ਬੰਦੇ ਦਾ ਜਾਂ ਆਮ ਇੱਕ ਸਟੂਡੈਂਟ ਦਾ ਯੂਨੀਵਰਸਿਟੀ ਦੇ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ। ਇੱਥੇ ਹਰ ਮਤਲਬ ਵਰਗ ਦਾ, ਹਰ ਸਟੇਟ ਦਾ ਬੱਚਾ ਪੰਜਾਬ ਯੂਨੀਵਰਸਿਟੀ 'ਚ ਲਗਭਗ ਪੜ੍ਹਦਾ ਹੈ। ਤਾਂ ਅੱਜ ਤੱਕ ਤਾਂ ਇਹੋ ਜਿਹੀ ਕੋਈ ਮਤਲਬ ਗੱਲ ਨਹੀਂ, ਡਿਮਾਂਡ ਖੜ੍ਹੀ ਨਹੀਂ ਹੋਈ ਕਿ ਇਸ ਦਾ ਨਾਮ ਬਦਲਿਆ ਜਾਵੇ।
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਪੰਜਾਬ ਯੂਨੀਵਰਸਿਟੀ ਦਾ ਮਤਲਬ ਇਕੱਲਾ ਇਹ ਕੈਂਪਸ ਨਹੀਂ ਗਾ। ਇਸ ਯੂਨੀਵਰਸਿਟੀ ਨਾਲ ਜਿਹੜੇ ਪੰਜਾਬ ਦੇ ਦੋ ਸੌ ਇੱਕ ਕਾਲਜ ਐਫੀਲੇਟਿਡ ਨੇ, ਜਿਹੜੇ ਬੱਚੇ ਉੱਥੇ ਪੜ੍ਹਦੇ ਆ, ਉਹ ਸਾਰਿਆਂ 'ਤੇ ਵੀ ਪੰਜਾਬ ਯੂਨੀਵਰਸਿਟੀ ਦਾ ਉਹਨਾਂ 'ਤੇ ਵੀ ਉਨਾ ਹੀ ਹੱਕ ਹੈ।
ਜਦੋਂ ਕੁਰਸੀਆਂ ਦਿੱਲੀ ਦੀ ਸ਼ਹਿ ਤੇ ਮਿਲਣਗੀਆਂ ਤਾਂ ਉਹ ਦਿੱਲੀ ਦੀ ਹੀ ਗੱਲ ਸੁਣਨਗੇ।
ਪੰਜਾਬ ਯੂਨੀਵਰਸਿਟੀ ਨਾਮ ਹੈ, ਹੈ ਨਾ, ਇਹ ਆਲਰੇਡੀ ਇੱਕ ਨੋਰਥ ਜ਼ੋਨ ਨੂੰ ਕਵਰ ਕਰ ਰਿਹਾ, ਜਿਹਦੇ ਵਿੱਚ ਕਿ ਹਰਿਆਣਾ ਵੀ ਆ ਜਾਂਦਾ, ਹਿਮਾਚਲ ਵੀ ਆ ਜਾਂਦਾ, ਕਿ ਜਿੱਥੋਂ ਜਿੱਥੋਂ ਪੰਜਾਬ ਦੇ ਦਰਿਆ ਵਗਦੇ ਆ। ਤਾਂ ਇਸ ਤਰ੍ਹਾਂ ਦੀ ਤਾਂ ਕੋਈ ਡਿਮਾਂਡ ਕਦੇ ਵੀ ਹੋਈ ਨਹੀਂ ਹੈਗੀ। ਅਤੇ ਜਿਹੜੇ ਗੱਲ ਕਰੀਏ ਦੀਪਿੰਦਰ ਹੁੱਡਾ ਦੀ, ਉਹਨਾਂ ਨੇ ਤਾਂ ਦੇਖੋ ਜੀ ਆਪਦੀਆਂ ਸਿਆਸੀ ਰੋਟੀਆਂ ਸੇਕਣੀਆਂ, ਹੈ ਨਾ।
ਪਹਿਲੀ ਗੱਲ ਤਾਂ ਇਹ ਹੈ ਵੀ ਇੱਥੇ ਕਿਸੇ ਵਿਦਿਆਰਥੀ ਨੂੰ ਆਉਣ ਦੀ, ਪੜ੍ਹਨ ਦੀ ਮਨਾਹੀ ਨਹੀਂ ਹੈ। ਵੀ ਆਪਾਂ ਕਹੀਏ ਵੀ ਇੱਥੇ ਹਰਿਆਣਵੀ ਬੱਚਿਆਂ ਨਾਲ ਕਦੇ ਵੀ ਕੋਈ ਧੱਕਾ ਹੋਇਆ ਹੋਵੇ, ਕਿਸੇ ਨੂੰ ਨਾ ਹੋਈ ਹੋਵੇ ਵੀ ਇੱਥੇ ਤੁਸੀਂ ਪੜ੍ਹਨ ਨਹੀਂ ਆ ਸਕਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਗੱਲ ਸਿਰਫ ਇਹਦੀ ਨਹੀਂ ਹੈ ਵੀ ਜਿਹੜੀ ਯੂਨੀਵਰਸਿਟੀ ਜੋ ਬੱਚਾ ਪੜ੍ਹਨ ਜਾਂਦਾ ਉਹਦੇ ਉਹਦੇ ਹਿਸਾਬ ਨਾਲ ਨਾਮਕਰਨ ਕਰ ਦਿੱਤਾ ਜਾਵੇ। ਇਹਦੇ ਹਿਸਾਬ ਨਾਲ ਯੂਨੀਵਰਸਿਟੀ ਦਾ ਨਾਮ ਨਹੀਂ ਰੱਖਿਆ ਜਾਂਦਾ। ਇਸ ਯੂਨੀਵਰਸਿਟੀ ਦਾ ਨਾਮ ਪੰਜਾਬ ਯੂਨੀਵਰਸਿਟੀ ਇਸ ਕਰਕੇ ਰੱਖਿਆ ਹੋਇਆ ਕਿਉਂਕਿ ਇਹ ਪੰਜਾਬ ਦੀ ਧਰਤੀ 'ਤੇ ਬਣੀ ਹੋਈ ਹੈ।
ਯੂਨੀਵਰਸਿਟੀ ਕਰਕੇ ਅਨੁਰਾਗ ਦਲਾਲ ਬਣਿਆ, ਅਨੁਰਾਗ ਦਲਾਲ ਕਰਕੇ ਯੂਨੀਵਰਸਿਟੀ ਨਹੀਂ ਬਣੀ ਹੈਗੀ।
ਲੀਡਰ ਤਾਂ ਇਹ ਚਾਹੁੰਦੇ ਹੀ ਹੈ ਕਿ ਲੋਕਾਂ ਨੂੰ ਆਪਸ 'ਚ ਪਾੜ ਕੇ ਰਾਜ ਕਰੀਏ, ਜਿਹੜੀ ਪਹਿਲਾਂ ਤੋਂ ਨੀਤੀ ਚੱਲਦੀ ਹੁੰਦੀ ਡਿਵਾਈਡ ਐਂਡ ਰੂਲ।
ਹੁਣ ਅੱਜ ਕੁਰੂਕਸ਼ੇਤਰ ਯੂਨੀਵਰਸਿਟੀ ਵਿੱਚ ਵੱਧ ਪੰਜਾਬੀ ਪੜ੍ਹਨ ਲੱਗ ਜਾਣ ਤੇ ਉਹਦਾ ਨਾਮ ਅਸੀਂ ਪੰਜਾਬ ਯੂਨੀਵਰਸਿਟੀ ਨਹੀਂ ਕਰਾਂਗੇ ਨਾ, ਉਹ ਕੁਰੂਕਸ਼ੇਤਰ ਯੂਨੀਵਰਸਿਟੀ ਹੀ ਰਹੂਗੀ, ਕਿਉਂਕਿ ਉਹ ਕੁਰੂਕਸ਼ੇਤਰ ਦੀ ਧਰਤੀ 'ਤੇ ਬਣੀ ਹੋਈ ਹੈ, ਉੱਥੋਂ ਦੇ ਲੋਕਾਂ ਨੇ ਉਸਾਰੀ ਹੈ ਉਹ।
ਪੰਜਾਬ ਤੇ ਹਰਿਆਣੇ, ਹਿਮਾਚਲ ਦੇ ਜਿੰਨੇ ਵੀ ਸਟੂਡੈਂਟ ਹੈ, ਉਹਨਾਂ 'ਚ ਪਾੜ ਪੂਰਨ ਪਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ।
Welcome ਜਿਹੜੇ ਹਰਿਆਣਾ ਦੇ ਸਟੂਡੈਂਟ ਇੱਥੇ ਪੜ੍ਹਦੇ ਨੇ, ਪਰ ਜਿਹੜੀ ਯੂਨੀਵਰਸਿਟੀ ਤੁਹਾਡੀ ਆਪਣੀ ਆ, ਠੀਕ ਹੈ ਨਾ, ਜਿਹੜੀ ਤੁਹਾਡੀ ਮਾਂ ਯੂਨੀਵਰਸਿਟੀ ਹੈ, ਜਿਹੜੀ ਜਿਹਦਾ ਇਤਿਹਾਸ ਹੈ ਤੁਹਾਡੇ ਪੰਜਾਬ ਨਾਲ ਜੁੜਿਆ ਹੋਇਆ। ਦੇਖੋ, ਚੰਡੀਗੜ੍ਹ ਵੀ ਬਾਅਦ 'ਚ ਆਇਆ, ਦੇਸ਼ ਵੀ ਬਾਅਦ 'ਚ ਆਜ਼ਾਦ ਹੁੰਦਾ, ਪਰ ਯੂਨੀਵਰਸਿਟੀ ਪਹਿਲਾਂ ਦੀ ਹੈ, ਅਤੇ ਉਹ ਧਰਤੀ ਦਾ ਅਸੀਂ ਦਾਅਵਾ ਕਿਵੇਂ ਛੱਡ ਦਾਂਗੇ?
ਮੈਂ ਇੱਕ ਐਸ ਓ ਆਈ ਜਥੇਬੰਦੀ ਦਾ ਨੁਮਾਇੰਦਾ ਹੋਣ ਦੇ ਨਾਤੇ ਇੱਕ ਚੇਤਾਵਨੀ ਦਿੰਦਾ ਕਿ ਜੇਕਰ ਅਥਾਰਟੀ ਇਹ 'ਤੇ ਕਦੇ ਵੀ ਪੋਜ਼ੀਟਿਵ ਰਿਸਪੌਂਸ ਦਿੰਦੀ ਹੈ ਇਸ ਦੇ ਨਾਮਕਰਨ ਨੂੰ ਬਦਲਣ ਨੂੰ ਲੈ ਕੇ, ਤਾਂ ਅਸੀਂ ਇਹਦਾ ਕਰੜਾ ਵਿਰੋਧ ਕਰਾਂਗੇ।
ਪੰਜਾਬ ਯੂਨੀਵਰਸਿਟੀ ਦੇ ਨਾਮ ਬਦਲਣ ਨੂੰ ਲੈ ਕੇ ਜਿਹੜੀ ਹੈ ਸਿਆਸਤ ਸ਼ੁਰੂ ਹੋ ਚੁੱਕੀ ਹੈ। ਸਤਾਈ ਮਈ ਨੂੰ ਵੀਸੀ ਨੂੰ ਇੱਕ ਲੈਟਰ ਦਿੱਤਾ ਜਾਂਦਾ ਹੈ ਸਟੂਡੈਂਟ ਕੌਂਸਲ ਦੇ ਵੱਲੋਂ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਹੁਣ ਪੰਜਾਬ ਅਤੇ ਹਰਿਆਣਾ ਯੂਨੀਵਰਸਿਟੀ ਰੱਖਿਆ ਜਾਵੇ, ਜਿਸ ਨੂੰ ਲੈ ਕੇ ਸਿਆਸਤ ਜਿਹੜੀ ਆ ਉਹ ਭਖ ਚੁੱਕੀ ਹੈ। ਇਸ ਵਕਤ ਤਸਵੀਰਾਂ ਦੇਖ ਸਕਦੇ ਹੋ, ਯੂਨੀਵਰਸਿਟੀ ਵਿੱਚ ਖੜੇ ਹਾਂ ਜਿੱਥੇ ਅਲੱਗ-ਅਲੱਗ ਜਿਹੜੀ ਸਟੂਡੈਂਟ ਜਥੇਬੰਦੀਆਂ ਇਸ ਵਕਤ ਇੱਥੇ ਪਹੁੰਚੀਆਂ ਹੋਈਆਂ ਨੇ। ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਯੂਨੀਵਰਸਿਟੀ ਇੱਕ ਲੰਬੇ ਸਮੇਂ ਤੋਂ ਨਾਮ ਚੱਲਿਆ ਰਿਹਾ ਸੀਗਾ, ਪਰ ਲੋਕਾਂ ਦੇ ਨਾਲ ਜੋ ਯੂਨੀਵਰਸਿਟੀ ਸੀਗੀ ਉਸ ਦੇ ਨਾਲ ਇਹ ਕਿਤਨੇ ਸੈਂਟੀਮੈਂਟਸ ਜੁੜੇ ਹੋਏ ਸੀਗੇ, ਪਰ ਕਿਆ ਇਹਨਾਂ ਦਾ ਕਿਆ ਸੋਚਣਾ ਇਸ ਚੀਜ਼ ਨੂੰ ਲੈ ਕੇ? ਸਾਡੇ ਨਾਲ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਐਸਓਆਈ ਤੋਂ ਮੌਜੂਦ ਨੇ ਬਾਈ। ਬਾਈ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਯੂਨੀਵਰਸਿਟੀ ਦਾ ਨਾਮ ਕਹਿੰਦੇ ਹੁਣ ਬਦਲ ਦਿੱਤਾ ਜਾਣਾ ਚਾਹੀਦਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਮੈਂ ਆਪ ਡਿਪਾਰਟਮੈਂਟ ਆਫ ਲੋਸ the student ਹਾਂ। ਜਿਵੇਂ ਕਹਿ ਲਈਏ ਆਪਾਂ ਕਿਸੇ ਏਰੀਏ ਦਾ ਰੁਝਾਨ ਹੁੰਦਾ, ਮੇਰੇ ਡਿਪਾਰਟਮੈਂਟ 'ਚ ਬਹੁਤੇ ਬੱਚੇ ਨੇ ਜਿਹੜੇ ਪੰਜਾਬ ਹਰਿਆਣੇ ਦੇ ਨੇ। ਆਪਾਂ ਸਾਇੰਸਿਸ ਵੱਲ ਚੱਲ ਜਾਈਏ, ਉੱਥੇ ਹਿਮਾਚਲ ਦੇ ਬੱਚੇ ਬਹੁਤ ਨੇ ਅਤੇ ਸਾਊਥ ਕੈਂਪਸ 'ਚ ਯੂ I T department 'ਚ ਯੂ ਪੀ ਅਤੇ ਬਿਹਾਰ ਦੇ ਜਾਂ ਹੋਰ ਸਟੇਟਾਂ ਦੇ ਜ਼ਿਆਦਾ ਬੱਚੇ ਨੇ। ਸੋ ਇੱਕ ਤਾਂ ਪਹਿਲੀ ਗੱਲ ਵੀ ਯੂਨੀਵਰਸਿਟੀ ਸਭ ਨੂੰ ਗਲਵੱਕੜੀ 'ਚ ਲੈ ਰਹੀ ਹੈ, ਕਿਸੇ ਬੱਚੇ ਨੂੰ ਕਦੇ ਅੱਜ ਤੱਕ ਐਂ ਨਹੀਂ ਲੱਗਿਆ ਵੀ ਸਾਡੇ ਨਾਲ ਕਿਸੇ ਤਰ੍ਹਾਂ ਦਾ ਵਿਤਕਰਾ ਹੋਇਆ ਹੋਵੇ। ਦੂਜੀ ਗੱਲ ਵੀ ਪੰਜਾਬ ਯੂਨੀਵਰਸਿਟੀ ਦੇ ਜੋ ਸਪੈਲਿੰਗ ਨੇ P A N J A B, ਇਹ ਤਾਂ ਆਪ ਹੀ ਸਿੰਬਲਾਈਜ਼ ਕਰ ਰਹੇ ਨੇ ਵੀ ਪੰਜਾਬ ਪੰਜ ਆਬਾਂ ਦੀ ਧਰਤੀ, ਇਕੱਲੇ ਅੱਜ ਦਾ ਪੰਜਾਬ ਨਹੀਂ, ਉਹ ਅਣਵੰਡਿਆ ਪੰਜਾਬ, ਮਹਾ ਪੰਜਾਬ, ਜਿਹਦੇ ਵਿੱਚ ਪੰਜਾਬ, ਹਰਿਆਣਾ ਅਤੇ ਹਿਮਾਚਲ ਤਿੰਨੋਂ ਇਕੱਠੇ ਹੁੰਦੇ ਨੇ, ਉਸ ਨਾਮ ਨੂੰ ਇਹ ਦਰਸਾਉਂਦੀ ਹੈ ਅਤੇ ਉਸ ਤਿੰਨ ਸਟੇਟਸ ਦੀ ਇਹ ਕੰਬਾਈਨ ਯੂਨੀਵਰਸਿਟੀ ਹੈ। ਅਤੇ ਮੈਂ ਐਸ ਓ ਆਈ ਪਾਰਟੀ ਵੱਲੋਂ ਇਹ ਦਾਅਵਾ ਕਰਦਾ ਵੀ ਜੇ ਕੋਈ ਇਸ ਮੁੱਦੇ ਨੂੰ ਲੈ ਕੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਕੋਈ ਸਟੈਪ ਲਿਆ ਜਾਂਦਾ ਹੈ ਤਾਂ ਅਸੀਂ ਇਹਦਾ ਸਖਤ ਵਿਰੋਧ ਕਰਾਂਗੇ। ਪਿੱਛੇ ਆਪਾਂ ਇਤਿਹਾਸ ਵੱਲ ਜਾਈਏ, ਇਹ ਯੂਨੀਵਰਸਿਟੀ ਕਿਹਨਾਂ ਨੇ ਜ਼ਮੀਨ, ਕਿਹਨਾਂ ਨੇ ਦਾਨ ਕੀਤੀ, ਕਿਹਨਾਂ ਨੇ ਫੰਡ ਰੇਜ਼ ਕੀਤੇ, ਕਿਹਨਾਂ ਨੇ ਯੂਨੀਵਰਸਿਟੀ ਬਣਵਾਈ। ਮੁੜ ਕੇ ਜਦੋਂ ਚੰਡੀਗੜ੍ਹ 'ਚ ਯੂਨੀਵਰਸਿਟੀ ਆਈ, ਇਹ ਪੰਜਾਬ ਦੀ ਧਰਤੀ 'ਤੇ ਕਾਂਜੀ ਮਾਜਰੇ ਪਿੰਡ ਦੀ ਧਰਤੀ 'ਤੇ ਯੂਨੀਵਰਸਿਟੀ ਬਣੀ ਹੈ। ਅਤੇ ਆਪਾਂ ਘੱਟੋ ਘੱਟ ਇੰਨੀ ਤਾਂ ਲਿਹਾਜ਼ ਕਰੀਏ ਵੀ ਆਪਾਂ ਪੰਜਾਬ ਦਾ ਦਾਅਵਾ ਬਾਰ-ਬਾਰ ਕਿਉਂ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਸ ਦਾ ਯੂਨੀਵਰਸਿਟੀ ਦਾ ਇਹ ਨਾਮ ਨਹੀਂ, ਇਹ ਲੈਗੇਸੀ ਹੈ ਅਤੇ ਬਿਲਕੁਲ ਵੀ ਚੇਂਜ ਨਹੀਂ ਹੋਣੀ ਚਾਹੀਦੀ।
ਜੋ ਬਿਆਨ ਦੀਪਿੰਦਰ ਹੁੱਡਾ ਨੇ ਦਿੱਤਾ ਹੈ, ਕਹਿੰਦੇ ਵੀ ਹਰਿਆਣਾ ਜਿਹੜਾ ਮੈਂ ਸੈਸ਼ਨ ਜਿਹੜਾ ਹੋਊਗਾ ਮੌਨਸੂਨ ਸੈਸ਼ਨ, ਕਹਿੰਦਾ ਉਹ 'ਚ ਮੈਂ ਐਡ ਔਨ ਕਰੂੰਗਾ, ਮੁੱਦਾ ਚੱਕੂੰਗਾ ਕਿ ਪੰਜਾਬ ਨੂੰ ਹਰਿਆਣਾ ਦੇ ਨਾਮ ਨਾਲ ਜੋੜਿਆ ਜਾਵੇ। ਕਿਸ ਤਰ੍ਹਾਂ ਦੇ ਹੁਣ ਦੋ ਸੂਬਿਆਂ ਦੀ ਲੜਾਈ ਪਹਿਲਾਂ ਪਾਣੀਆਂ ਦੇ ਮੁੱਦੇ ਤੇ ਸੀਗੀ ਤੇ ਹੁਣ ਯੂਨੀਵਰਸਿਟੀ ਦੇ ਮੁੱਦੇ ਸ਼ੁਰੂ ਹੋ ਚੁੱਕੀ ਹੈ, ਸਟੂਡੈਂਟ ਦਾ ਇਸ ਤੋਂ ਕਿਆ ਪੱਖ ਹੈ?
ਦੇਖੋ ਜੀ, ਇਹ ਜਿਹੜੀ ਲੜਾਈ ਹੈ ਨਾ, ਇਹ ਸਿਆਸੀ ਲੜਾਈ ਹੈ। ਆਮ ਬੰਦੇ ਦਾ ਜਾਂ ਆਮ ਇੱਕ ਸਟੂਡੈਂਟ ਦਾ ਯੂਨੀਵਰਸਿਟੀ ਦਾ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ। ਇੱਥੇ ਹਰ ਮਤਲਬ ਵਰਗ ਦਾ, ਹਰ ਸਟੇਟ ਦਾ ਬੱਚਾ ਪੰਜਾਬ ਯੂਨੀਵਰਸਿਟੀ 'ਚ ਲਗਭਗ ਪੜ੍ਹਦਾ। ਤਾਂ ਅੱਜ ਤੱਕ ਤਾਂ ਇਹੋ ਜਿਹੀ ਕੋਈ ਮਤਲਬ ਗੱਲ ਨਹੀਂ, ਡਿਮਾਂਡ ਖੜ੍ਹੀ ਨਹੀਂ ਹੋਈ ਕਿ ਇਸ ਦਾ ਨਾਮ ਬਦਲਿਆ ਜਾਵੇ, ਕਿਉਂਕਿ ਜਿਹੜਾ ਇਹ ਪੰਜਾਬ ਯੂਨੀਵਰਸਿਟੀ ਨਾਮ ਹੈ, ਹੈ ਨਾ, ਇਹ ਆਲਰੇਡੀ ਇੱਕ ਨੋਰਥ ਜ਼ੋਨ ਨੂੰ ਕਵਰ ਕਰ ਰਿਹਾ, ਜਿਹਦੇ ਵਿੱਚ ਕਿ ਹਰਿਆਣਾ ਵੀ ਆ ਜਾਂਦਾ, ਹਿਮਾਚਲ ਵੀ ਆ ਜਾਂਦਾ, ਕਿ ਜਿੱਥੋਂ ਜਿੱਥੋਂ ਪੰਜਾਬ ਦੇ ਦਰਿਆ ਵਗਦੇ ਆ। ਤਾਂ ਇਸ ਤਰ੍ਹਾਂ ਦੀ ਤਾਂ ਕੋਈ ਡਿਮਾਂਡ ਕਦੇ ਵੀ ਹੋਈ ਨਹੀਂ ਹੈਗੀ। ਅਤੇ ਜਿਹੜੇ ਗੱਲ ਕਰੀਏ ਦੀਪਿੰਦਰ ਹੁੱਡਾ ਦੀ, ਉਹਨਾਂ ਨੇ ਤਾਂ ਦੇਖੋ ਜੀ ਆਪਦੀਆਂ ਸਿਆਸੀ ਰੋਟੀਆਂ ਸੇਕਣੀਆਂ, ਹੈ ਨਾ। ਲੀਡਰ ਤਾਂ ਇਹ ਚਾਹੁੰਦੇ ਹੀ ਹੈ ਕਿ ਲੋਕਾਂ ਨੂੰ ਆਪਸ 'ਚ ਪਾੜ ਕੇ ਰਾਜ ਕਰੀਏ, ਜਿਹੜੀ ਪਹਿਲਾਂ ਤੋਂ ਨੀਤੀ ਚੱਲਦੀ ਹੁੰਦੀ ਡਿਵਾਈਡ ਐਂਡ ਰੂਲ। ਤਾਂ ਸਾਨੂੰ ਤਾਂ ਸਰਾਸਰ ਇਹੀ ਲੱਗ ਰਿਹਾ ਕਿ ਇਹ ਡਿਵਾਈਡ ਐਂਡ ਰੂਲ ਕੀਤਾ ਜਾ ਰਿਹਾ ਪੰਜਾਬ ਅਤੇ ਹਰਿਆਣੇ, ਹਿਮਾਚਲ ਦੇ ਜਿੰਨੇ ਵੀ ਸਟੂਡੈਂਟ ਹੈ ਉਹਨਾਂ 'ਚ ਪਾੜ ਪੂਰਨ ਪਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ। ਅਤੇ ਮੈਂ ਇੱਕ ਐਸ ਓ ਆਈ ਜਥੇਬੰਦੀ ਦਾ ਨੁਮਾਇੰਦਾ ਹੋਣ ਦੇ ਨਾਤੇ ਇੱਕ ਚੇਤਾਵਨੀ ਦਿੰਦਾ ਕਿ ਜੇਕਰ ਅਥਾਰਟੀ ਇਹ 'ਤੇ ਕਦੇ ਵੀ ਪੋਜ਼ੀਟਿਵ ਰਿਸਪੋਂਸ ਦਿੰਦੀ ਹੈ ਇਸ ਦੇ ਨਾਮਕਰਨ ਨੂੰ ਬਦਲਣ ਨੂੰ ਲੈ ਕੇ, ਤਾਂ ਅਸੀਂ ਇਹਦਾ ਕਰੜਾ ਵਿਰੋਧ ਕਰਾਂਗੇ।
ਤਾਂ ਅਨੁਰਾਗ ਦਲਾਲ ਨੂੰ ਵੀ ਚੇਤਾਵਨੀ ਹੈ ਕਿ ਭਈ ਆਪਦਾ ਸਟੈਂਡ ਵਾਪਸ ਲਵੇ, ਆਪਦੇ ਬਿਆਨ ਵਾਪਸ ਲਵੇ, ਨਹੀਂ ਤਾਂ ਸਾਰੀ ਯੂਨੀਵਰਸਿਟੀ ਦੇ ਵਿਦਿਆਰਥੀ ਪੂਰੇ ਰੈਡੀ ਆ ਉਹਨਾਂ ਦਾ ਵਿਰੋਧ ਕਰਨ ਲਈ। ਤਾਂ ਇਸ ਤਰ੍ਹਾਂ ਦੀਆਂ ਘਟੀਆਂ ਆਪਦੀ ਸਿਆਸੀ ਰੋਟੀਆਂ ਸੇਕਣ ਲਈ ਹਰਕਤਾਂ ਕੀਤੀਆਂ ਬੰਦ ਕਰਨੀਆਂ ਕਰਨੀਆਂ ਚਾਹੀਦੀਆਂ।
ਦੇ ਨਾਲ ਲਲਕਾਰ ਤੋਂ ਜਿਹੜੇ ਆਰਗੇਨਾਈਜੇਸ਼ਨ ਹੈ ਸਟੂਡੈਂਟ, ਉਹਨਾਂ ਦੇ ਨਾਲ ਵੀ ਸਾਡੇ ਨਾਲ ਮੌਜੂਦ ਨੇ। ਕਿਉਂ ਨਹੀਂ ਹਰਿਆਣਾ ਨਾਮ ਐਡ ਔਨ ਕਰਨਾ ਚਾਹੁੰਦੇ? ਕਿਉਂ ਹਰਿਆਣੇ ਨੂੰ ਪੰਜਾਬ ਯੂਨੀਵਰਸਿਟੀ ਦੇ ਨਾਲ ਕਿਉਂ ਨਹੀਂ ਜੋੜਨਾ ਚਾਹੁੰਦੇ? ਕਿਆ ਕਾਰਨ ਹੈ?
ਦੇਖੋ, ਮੈਂ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਪੰਜਾਬ ਯੂਨੀਵਰਸਿਟੀ ਦਾ ਮਤਲਬ ਇਕੱਲਾ ਇਹ ਕੈਂਪਸ ਨਹੀਂ ਗਾ। ਇਸ ਯੂਨੀਵਰਸਿਟੀ ਨਾਲ ਜਿਹੜੇ ਪੰਜਾਬ ਦੇ ਦੋ ਸੌ ਇੱਕ ਕਾਲਜ ਐਫੀਲੇਟਿਡ ਨੇ, ਜਿਹੜੇ ਬੱਚੇ ਉੱਥੇ ਪੜ੍ਹਦੇ ਆ, ਉਹ ਸਾਰਿਆਂ 'ਤੇ ਵੀ ਪੰਜਾਬ ਯੂਨੀਵਰਸਿਟੀ ਦਾ ਉਹਨਾਂ 'ਤੇ ਵੀ ਉਨਾ ਹੀ ਹੱਕ ਹੈ। ਮਤਲਬ ਜਦੋਂ ਆਪਾਂ ਇਹ ਕਹਿੰਦੇ ਹਾਂ ਵੀ ਕੋਈ ਸਟੇਟ ਦੀ ਯੂਨੀਵਰਸਿਟੀ ਹੁੰਦੀ ਹੈ, ਉਹ ਹੁੰਦਾ ਇੱਕ ਖਾਸ ਮਕਸਦ ਹੁੰਦਾ ਵੀ ਉਸ ਸੂਬੇ ਦੇ ਜਿਹੜੇ ਮਸਲੇ ਨੇ ਉਹਨਾਂ 'ਤੇ ਰਿਸਰਚ ਕਰੇ, ਉੱਥੇ ਦੇ ਜਿਹੜੇ ਅੱਡ ਮਤਲਬ ਕਲਚਰ ਹੈ, ਸੱਭਿਆਚਾਰ ਹੈ, ਉਹਨੂੰ ਅੱਗੇ ਵਧਾਏ, ਅਤੇ ਇਹ ਕੰਮ ਇਹ ਸਟੇਟ ਯੂਨੀਵਰਸਿਟੀ ਦਾ ਹੁੰਦਾ। ਇਹ ਹੱਕ ਮਤਲਬ ਪੰਜਾਬ ਤੋਂ ਇੱਕ ਮਤਲਬ ਆਪਾਂ ਕਹਿ ਲਈਏ ਸਾਜ਼ਿਸ਼ ਸੀਗੀ, ਉਹਦੇ ਤੋਂ ਹੀ ਖੋਇਆ ਗਿਆ। ਵੀ ਪਹਿਲਾਂ ਜਦੋਂ ਅਠਾਰਾਂ ਸੌ ਬਿਆਸੀ 'ਚ ਲਾਹੌਰ 'ਚ ਸਾਂਝੀ ਯੂਨੀਵਰਸਿਟੀ ਸੀਗੀ, ਉਹ ਤੋਂ ਬਾਅਦ ਜਦੋਂ ਛਿਆਹਠ ਦੀ ਵੰਡ ਤੋਂ ਪਹਿਲਾਂ ਇਹ ਕਿਹਾ ਗਿਆ ਸੀਗਾ ਵੀ ਹਜੇ ਜਿਹੜੀ ਹਰਿਆਣਾ ਉਹਦੇ ਕੋਲ ਆਪਦੀ ਯੂਨੀਵਰਸਿਟੀ ਨਹੀਂ ਗੀ ਕੋਈ, ਤਾਂ ਉਦੋਂ ਤੱਕ ਕੁਛ ਸਮੇਂ ਵਾਸਤੇ ਹਰਿਆਣਾ ਦੇ ਕਾਲਜਿਸ ਦੇ ਨਾਲ ਐਫੀਲੀਏਟ ਹੋ ਜਾਣ, ਬਾਅਦ 'ਚ ਇਹ ਯੂਨੀਵਰਸਿਟੀ ਪੰਜਾਬ ਦੀ ਹੋਏਗੀ। ਅਤੇ ਉਹ ਤੋਂ ਬਾਅਦ ਜਦੋਂ ਹਰਿਆਣੇ ਕੋਲ ਕੁਰੂਕਸ਼ੇਤਰ ਯੂਨੀਵਰਸਿਟੀ ਆ ਗਈ, ਉਹ ਤੋਂ ਬਾਅਦ ਹਰਿਆਣੇ ਨੇ ਹਰਿਆਣੇ ਦੀ ਸਰਕਾਰ ਨੇ ਆਪਦੇ ਕਾਲਜਿਸ ਹਟਾ ਲਏ, ਪਰ ਇਸ ਨੂੰ ਚੰਡੀਗੜ੍ਹ ਨੂੰ ਅਤੇ ਪੰਜਾਬ ਯੂਨੀਵਰਸਿਟੀ ਨੂੰ ਇਹ ਯੂਟੀ ਬਣਾ ਕੇ ਇੱਥੇ ਸੈਂਟਰ ਦੀ ਦਖਲ ਅੰਦਾਜ਼ੀ ਨੂੰ ਬਣਾਏ ਰੱਖਣ ਵਾਸਤੇ ਪੰਜਾਬ ਯੂਨੀਵਰਸਿਟੀ ਨੂੰ ਅੱਜ ਇੰਟਰ ਸਟੇਟ ਬੋਡੀ ਦਾ ਇੱਕ ਉਹ ਸਟੇਟਸ ਦੇ ਰੱਖਿਆ। ਮਤਲਬ ਇਹਦੇ ਨਾਲ ਇਕੱਲੇ ਨਾਮ ਦੀ ਜਾਂ ਫਿਰ ਕੋਈ ਜਿਵੇਂ ਪਹਿਲਾਂ ਵੀ ਗੱਲ ਹੋਈ ਵੀ ਵੰਡ ਪਾਉਣ ਦੀ ਗੱਲ ਨਹੀਂ ਲੋਕਾਂ 'ਚ ਵੀ ਪੰਜਾਬ ਦੇ ਹਰਿਆਣੇ ਦੇ ਸਟੂਡੈਂਟਸ 'ਚ ਕੋਈ ਫਰਕ ਹੈ। ਮਤਲਬ ਸਟੂਡੈਂਟਸ ਕਿੱਥੋਂ ਵੀ ਆਉਣ, ਚੰਗੀ ਯੂਨੀਵਰਸਿਟੀਆਂ ਜਾ ਕੇ ਉਹ ਪੜ੍ਹਨ, ਇੱਥੇ ਬਹੁਤ ਥਾਂ ਖਾਲੀ ਹੈ, ਤੁਸੀਂ ਹੋਰ ਨਵੀਆਂ ਯੂਨੀਵਰਸਿਟੀਆਂ ਬਣਾ ਦਿਓ। ਗੱਲ ਇਹ ਹੈ ਵੀ ਤੁਸੀਂ ਇੱਕ ਸੂਬੇ ਦੇ ਹੱਕ ਮਾਰਨ ਦੀ ਗੱਲ ਕਰ ਰਹੇ ਹੋ, ਇੱਕ ਸੂਬੇ ਦੀ ਜਿਹੜੀ ਇੱਕ ਪਹਿਲੀ ਗੱਲ ਤਾਂ ਜਿਹੜੀ ਸਿੱਖਿਆ ਉਹ ਵੈਸੇ ਵੀ ਸੂਬਿਆਂ ਦਾ ਮਸਲਾ ਹੋਣਾ ਚਾਹੀਦਾ। ਜਿਹੜਾ ਮਤਲਬ ਇੱਕ ਸੈਂਟਰਲਾਈਜ਼ ਇੱਕ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਖਿਲਾਫ ਮਤਲਬ ਇੱਕ ਆਵਾਜ਼ ਚੁੱਕਣ ਦੀ ਗੱਲ ਹੈ। ਅਤੇ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਮਤਲਬ ਲਗਾਤਾਰ ਹੀ ਕਦੇ ਪਾਣੀਆਂ ਦੇ ਮਸਲੇ ਦੇ ਰਾਹੀਂ ਜਾਂ ਪਹਿਲਾਂ ਬਾਈ 'ਚ ਇੱਕ ਮਤਲਬ ਬਿਆਨ ਦਿੱਤਾ ਗਿਆ ਸੀਗਾ ਵੀ ਪੰਜਾਬ ਯੂਨੀਵਰਸਿਟੀ ਨੂੰ ਸੈਂਟਰਲ ਕੀਤਾ ਜਾਵੇਗਾ, ਉਦੋਂ ਵੀ ਜਿਹੜਾ ਪੂਰੇ ਪੰਜਾਬ ਦੇ ਕਾਲਜ ਨੇ ਉਹਨਾਂ ਮਤਲਬ ਉੱਥੇ ਦੀ ਜਥੇਬੰਦੀਆਂ ਨੇ ਨਾਲ ਪੀ ਐਸ ਯੂ ਲਲਕਾਰ ਨੇ ਮਤਲਬ ਆਪਾਂ ਬਹੁਤ ਵੱਡਾ ਇਕੱਠ ਕੀਤਾ ਸੀ, ਮੋਹਾਲੀ ਤੋਂ ਚੰਡੀਗੜ੍ਹ ਧਰਨਾ ਲਾਇਆ ਸੀ, ਉਦੋਂ ਡਾਂਗਾਂ ਵੀ ਖਾਈਆਂ ਸੀਗੀਆਂ, ਤਾਂ ਫਿਰ ਵੀ ਲੋ ਜਿਹੜੇ ਵਿਦਿਆਰਥੀ ਸੀ ਉਹਨਾਂ ਦੇ ਰੋਹ ਦੇ ਸਦਕਾ ਉਹ ਜਿਹੜਾ ਬਿਆਨ ਉਹ ਵਾਪਿਸ ਹੋਇਆ ਸੀ। ਅਤੇ ਹੁਣ ਵੀ ਜਦੋਂ ਵੀ ਕੋਈ ਇਹੋ ਜਿਹਾ ਕਦੇ ਵੀ ਬਿਆਨ ਆਏਗਾ ਵੀ ਪੰਜਾਬ ਦੇ ਹੱਕਾਂ 'ਤੇ ਜਦੋਂ ਡਾਕਾ ਮਾਰਿਆ ਜਾਏਗਾ, ਉਦੋਂ ਵਿਦਿਆਰਥੀਆਂ ਦਾ ਰੋਹ ਸਰਕਾਰ ਨੂੰ ਝੱਲਣਾ ਹੀ ਪਏਗਾ।
ਸਤਾਈ ਤਰੀਕ ਨੂੰ ਲੈਟਰ ਇਸ਼ੂ ਹੁੰਦਾ ਹੈ, ਵੀਸੀ ਨੂੰ ਦਿੱਤਾ ਜਾਂਦਾ ਹੈ। ਇਸ ਲੈਟਰ ਨੂੰ ਕਿਸ ਤਰ੍ਹਾਂ ਦਾ, ਕਿਉਂਕਿ ਹਾਲਾਂਕਿ ਇੱਥੇ ਕਈ ਹਰਿਆਣਾ ਦੇ ਸਟੂਡੈਂਟਸ ਉਹ ਵੀ ਕਹਿੰਦੇ ਕਹਿੰਦੇ ਸਾਡਾ ਹੱਕ ਤਾਂ ਉਰੇ ਹੈ ਹੀ ਨਹੀਂਗਾ, ਕਹਿੰਦਾ ਨਾ ਹੀ ਸਾਨੂੰ ਉਰੇ ਕੋਈ ਹੱਕ ਦਿੱਤਾ ਜਾ ਰਿਹਾ ਹੈਗਾ, ਨਾ ਸਾਡਾ, ਕਹਿੰਦਾ ਅਸੀਂ ਜੇ ਮੰਗ ਰੱਖੀ ਤਾਂ ਰੱਖੀ ਕਿਹਦੇ ਕੋਲ, ਸਾਡਾ ਨਾਮ ਜਿਹੜਾ ਉਹ ਨਾਲ ਐਡ ਔਨ ਜ਼ਰੂਰ ਹੋਣਾ ਚਾਹੀਦਾ। ਇਹ ਇੱਥੇ ਸਟੂਡੈਂਟ ਵੀ ਕਹਿੰਦੇ ਹਰਿਆਣੇ ਦੇ, ਇਸ ਨੂੰ ਫਿਰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਇੱਥੇ ਕਿਸੇ ਵਿਦਿਆਰਥੀ ਨੂੰ ਆਉਣ ਦੀ, ਪੜ੍ਹਨ ਦੀ ਮਨਾਹੀ ਨਹੀਂ ਹੈ। ਵੀ ਆਪਾਂ ਕਹੀਏ ਵੀ ਇੱਥੇ ਹਰਿਆਣਵੀ ਬੱਚਿਆਂ ਨਾਲ ਕਦੇ ਵੀ ਕੋਈ ਧੱਕਾ ਹੋਇਆ ਹੋਵੇ, ਕਿਸੇ ਨੂੰ ਨਾ ਹੋਈ ਹੋਵੇ ਵੀ ਇੱਥੇ ਤੁਸੀਂ ਪੜ੍ਹਨ ਨਹੀਂ ਆ ਸਕਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਗੱਲ ਸਿਰਫ ਇਹਦੀ ਨਹੀਂ ਹੈ ਵੀ ਜਿਹੜੀ ਯੂਨੀਵਰਸਿਟੀ ਜੋ ਬੱਚਾ ਪੜ੍ਹਨ ਜਾਂਦਾ ਉਹਦੇ ਉਹਦੇ ਹਿਸਾਬ ਨਾਲ ਨਾਮਕਰਨ ਕਰ ਦਿੱਤਾ ਜਾਵੇ। ਇਹਦੇ ਹਿਸਾਬ ਨਾਲ ਯੂਨੀਵਰਸਿਟੀ ਦਾ ਨਾਮ ਨਹੀਂ ਰੱਖਿਆ ਜਾਂਦਾ।
ਇਸ ਯੂਨੀਵਰਸਿਟੀ ਦਾ ਨਾਮ ਪੰਜਾਬ ਯੂਨੀਵਰਸਿਟੀ ਇਸ ਕਰਕੇ ਰੱਖਿਆ ਹੋਇਆ ਕਿਉਂਕਿ ਇਹ ਪੰਜਾਬ ਦੀ ਧਰਤੀ 'ਤੇ ਬਣੀ ਹੋਈ ਹੈ। ਹੁਣ ਅੱਜ ਕੁਰੂਕਸ਼ੇਤਰ ਯੂਨੀਵਰਸਿਟੀ ਵਿੱਚ ਵੱਧ ਪੰਜਾਬੀ ਪੜ੍ਹਨ ਲੱਗ ਜਾਣ ਅਤੇ ਉਹਦਾ ਨਾਮ ਅਸੀਂ ਪੰਜਾਬ ਯੂਨੀਵਰਸਿਟੀ ਨਹੀਂ ਕਰਾਂਗੇ ਨਾ, ਉਹ ਕੁਰੂਕਸ਼ੇਤਰ ਯੂਨੀਵਰਸਿਟੀ ਹੀ ਰਹੂਗੀ, ਕਿਉਂਕਿ ਉਹ ਕੁਰੂਕਸ਼ੇਤਰ ਦੀ ਧਰਤੀ 'ਤੇ ਬਣੀ ਹੋਈ ਹੈ, ਉੱਥੋਂ ਦੇ ਲੋਕਾਂ ਨੇ ਉਸਾਰੀ ਹੈ ਉਹ। ਉਵੇਂ ਹੀ ਪੰਜਾਬ ਯੂਨੀਵਰਸਿਟੀ ਦੀ ਉਸਾਰੀ ਵਿੱਚ ਪੰਜਾਬ ਦੇ ਲੋਕਾਂ ਦਾ ਜੋ ਇਤਿਹਾਸ ਹੈ, ਅਠਾਰਾਂ ਸੌ ਬਿਆਸੀ ਵਿੱਚ ਸਭ ਤੋਂ ਪਹਿਲਾਂ ਪੰਜਾਬੀ ਲੋਕਾਂ ਨੇ ਹੀ ਆਪਣੀ ਜ਼ਮੀਨ ਦਾਨ ਕੀਤੀ ਸੀ ਯੂਨੀਵਰਸਿਟੀ ਬਣਾਉਣ ਲਈ। ਉਹਦੇ ਤੋਂ ਬਾਅਦ ਜਦੋਂ ਚੰਡੀਗੜ੍ਹ ਵਸਿਆ, ਜਦੋਂ ਵੰਡ ਤੋਂ ਬਾਅਦ ਚੰਡੀਗੜ੍ਹ ਸ਼ਹਿਰ ਬਣਿਆ, ਇੱਥੇ ਯੂਨੀਵਰਸਿਟੀ ਬਣੀ ਹੈ, ਉਦੋਂ ਵੀ ਪੰਜਾਬ ਦੇ ਅਠਾਈ ਪਿੰਡ ਉਜਾੜ ਕੇ, ਧੱਕੇ ਨਾਲ ਉਜਾੜ ਕੇ, ਲੋਕਾਂ ਨੂੰ ਮਤਲਬ ਘਰਾਂ ਤੋਂ ਬਾਹਰ ਕੱਢ ਕੇ, ਉਹਨਾਂ ਨੂੰ ਬੇਘਰ ਕਰਕੇ ਯੂਨੀਵਰਸਿਟੀ ਉਸਾਰੀ ਗਈ ਹੈ। ਮਤਲਬ ਇਹ ਪੁਆਧ ਦਾ ਇਲਾਕਾ ਜਿੱਥੇ ਆਪਾਂ ਇਸ ਵੇਲੇ ਖੜ੍ਹੇ ਹਾਂ, ਪੰਜਾਬ ਦਾ ਇਲਾਕਾ, ਤਾਂ ਸਿੱਧੀ ਸਿੱਧੀ ਗੱਲ ਹੈ ਵੀ ਇੱਥੇ ਮਤਲਬ ਪੰਜਾਬੀ ਲੋਕਾਂ ਦੀ ਇੱਕ ਰੈਪਰੈਜ਼ੈਂਟੇਸ਼ਨ ਹੈ ਵੀ ਇੱਕ ਸੂਬੇ ਦੀ ਜਿਹੜੀ ਯੂਨੀਵਰਸਿਟੀ ਹੈ ਉਹਦੇ ਉੱਤੇ ਜਿਹੜਾ ਸੈਂਟਰ ਹੈ ਉਹਨੇ ਕਬਜ਼ਾ ਕੀਤਾ ਹੋਇਆ ਆਪਣਾ। ਅਸੀਂ ਤਾਂ ਸਗੋਂ ਇਹ ਮੰਗ ਕਰਦੇ ਵੀ ਇਹਨੂੰ ਸਟੇਟ ਯੂਨੀਵਰਸਿਟੀ ਬਣਾਇਆ ਜਾਵੇ ਅਤੇ ਪੰਜਾਬ ਸਰਕਾਰ ਇਹਦਾ ਪੂਰਾ ਪੂਰਾ ਜ਼ਿੰਮਾ ਚੱਕੇ ਵੀ ਇਸ ਯੂਨੀਵਰਸਿਟੀ ਨੂੰ ਜੋ ਵੀ ਫੰਡਿੰਗ ਚਾਹੀਦੀ, ਜੋ ਲੋੜ ਹੈ, ਜੋ ਬਣਦੀ ਹੈ, ਉਹ ਪੰਜਾਬ ਸਰਕਾਰ ਦੇਵੇ।
ਮੰਨਦੇ ਹੋ ਸਿਆਸਤ ਕਦੇ ਪਾਣੀਆਂ ਦੇ ਮੁੱਦੇ ਤੇ ਹੁੰਦੀ ਹੈ, ਹਰਿਆਣਾ ਤੇ ਪੰਜਾਬ ਦੇ ਵਿੱਚ ਹਮੇਸ਼ਾ ਵਿਵਾਦ ਛਿੜਿਆ ਰਹਿੰਦਾ, ਪਰ ਮੰਨਦੇ ਹੋ ਜਿਹੜੀ ਸਿਆਸਤ ਜਿੱਥੇ ਕਈ ਅਲੱਗ ਮੁੱਦਿਆਂ ਤੇ ਹੋਣੀ ਚਾਹੀਦੀ, ਪਰ ਹੁਣ ਇਹ ਸਿੱਖਿਆ ਦੇ ਮੁੱਦਿਆਂ ਤੇ ਆ ਰਹੀ ਹੈ, ਸਟੂਡੈਂਟ ਨੂੰ ਇਸ ਦਾ ਕਿੰਨਾ ਕੁ ਇੰਪੈਕਟ ਪਊਗਾ? ਜੇਕਰ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਦੇ ਆ ਤਾਂ ਸਟੂਡੈਂਟ ਦੇ ਉੱਤੇ ਕਿੰਨਾ ਕੁ ਠੇਸ ਪਹੁੰਚੂਗੀ?
ਦੇਖੋ, ਜਿਹੜੀ ਇਹ ਗੱਲ ਹੈ ਵੀ ਮਤਲਬ ਹਮੇਸ਼ਾ ਹੀ ਇੱਕ ਵੈਰ ਰਿਹਾ ਹਰਿਆਣੇ ਅਤੇ ਪੰਜਾਬ ਵਿੱਚ, ਉਹ ਹੈ ਵੀ ਹਰਿਆਣੇ ਅਤੇ ਪੰਜਾਬ ਦੇ ਲੋਕ ਨੇ ਜਿਹੜੇ, ਉਹਨਾਂ ਵਿੱਚ ਆਪਸੀ ਕਦੇ ਕੋਈ ਵੈਰ ਨਹੀਂ ਰਿਹਾ। ਜਿਹੜੇ ਕੋਈ ਮਿਹਨਤਕਸ਼ ਲੋਕ ਨੇ, ਜਿਹੜੇ ਵਿਦਿਆਰਥੀ ਨੇ ਹਰਿਆਣੇ ਅਤੇ ਪੰਜਾਬ ਦੇ, ਉਹਨਾਂ ਦੀ ਹਮੇਸ਼ਾ ਇੱਕ ਸਾਂਝ ਰਹੀ ਹੈ। ਜਿਹੜਾ ਵੈਰ ਹੈ ਉਹ ਸਿਆਸੀ ਪਾਰਟੀਆਂ ਵੱਲੋਂ ਇੱਕ ਬਣਾਇਆ ਜਾਂਦਾ ਅਤੇ ਉਹ ਮਤਲਬ ਆਪਣੀ ਸਿਆਸੀ ਰੋਟੀਆਂ ਇੱਥੇ ਸੇਕਦੇ ਨੇ। ਉਹ ਅਸੀਂ ਹੁਣ ਵੀ ਦੇਖ ਰਹੇ ਹਾਂ, ਜਿਹੜੇ ਦੀਪਿੰਦਰ ਹੁੱਡੇ ਦਾ ਇੱਕ ਬਿਆਨ ਹੈ, ਜਾਂ ਫਿਰ ਆਪਾਂ ਦੇਖਦੇ ਹਾਂ ਵੀ ਜਦੋਂ ਬਾਈ ਵਿੱਚ ਇੱਥੋਂ ਕੇਂਦਰੀਕਰਨ ਕਰਨ ਲੱਗੇ ਸੀ ਤਾਂ ਜਿਹੜੀ ਪੰਜਾਬ ਸਰਕਾਰ ਹੈ ਉਹਨਾਂ ਨੇ ਵੀ ਸਾਥ ਨਹੀਂ ਦਿੱਤਾ ਸੀਗਾ ਵਿਦਿਆਰਥੀਆਂ ਦਾ। ਅਤੇ ਲਗਾਤਾਰ ਜੋ ਵੀ ਅਸੀਂ ਦੇਖਦੇ ਹਾਂ ਵੀ ਕੋਈ ਆਪਸੀ ਕੋਈ ਵੈਰ ਹੈ ਜਾਂ ਅਸੀਂ ਕਹਿੰਦੇ ਵੀ ਕੰਟਰੋਵਰਸੀ ਖੜ੍ਹੀ ਹੋ ਗਈ, ਉਹ ਲਗਾਤਾਰ ਜਿਹੜੇ ਸਿਆਸੀ ਪਾਰਟੀਆਂ ਨੇ ਜਾਂ ਉਹ ਜਿਹੜੇ ਅਹੁਦਿਆਂ 'ਤੇ ਲੋਕ ਬੈਠੇ ਨੇ, ਉਹ ਲੋਕਾਂ ਨਾਲ ਧੋਖਾ ਕਰ ਰਹੇ ਨੇ, ਜਿਵੇਂ ਹੁਣ ਵਿਦਿਆਰਥੀਆਂ ਨਾਲ ਧੋਖਾ ਹੋ ਰਿਹਾ। ਦੂਜੀ ਗੱਲ ਵੀ ਇਸ ਯੂਨੀਵਰਸਿਟੀ ਦਾ ਨਾਮ ਬਦਲਣ ਨਾਲ ਦੇਖੋ ਫਾਇਦਾ ਕਿਉਂ ਨਹੀਂ ਹੋਏਗਾ, ਕਿਉਂਕਿ ਇੱਥੋਂ ਦੀ ਜਿਹੜਾ ਇੱਕ ਇਤਿਹਾਸ ਰਿਹਾ, ਮਤਲਬ ਇਹ ਅਠਾਰਾਂ ਸੌ ਬਿਆਸੀ 'ਚ ਬਣੀ ਹੋਈ ਯੂਨੀਵਰਸਿਟੀ ਹੈ, ਇੰਨਾ ਪੁਰਾਣਾ ਇਤਿਹਾਸ ਹੈ ਇਹਦਾ। ਮਤਲਬ ਉਹ ਇਤਿਹਾਸ ਨੂੰ ਮਿਟਾਉਣ ਦੀ ਗੱਲ ਹੈ ਵੀ ਤੁਸੀਂ ਅਠਾਰਾਂ ਸੌ ਬਿਆਸੀ ਵਿੱਚ ਲੋਕਾਂ ਨੇ ਕਿੰਨੇ ਲੜ ਕੇ, ਅੰਗਰੇਜ਼ਾਂ ਨਾਲ ਲੜ ਕੇ ਹੈ ਨਾ, ਆਪਣੀ ਇੱਕ ਮੰਗ ਉਹ ਉਠਾ ਕੇ ਆਪਣੀ ਯੂਨੀਵਰਸਿਟੀ ਬਣਾਈ। ਕਿਉਂਕਿ ਪਹਿਲਾਂ ਕੀ ਹੁੰਦਾ ਸੀਗਾ, ਪੰਜਾਬ ਦੇ ਕਾਲਜ ਕਲਕੱਤਾ ਯੂਨੀਵਰਸਿਟੀ ਨਾਲ ਅਫੀਲੀਏਟਡ ਸੀਗੇ, ਤਾਂ ਇੱਥੇ ਕੋਈ ਯੂਨੀਵਰਸਿਟੀ ਨਹੀਂ ਸੀਗੀ ਆਸ-ਪਾਸ। ਦਿੱਲੀ ਯੂਨੀਵਰਸਿਟੀ ਵੀ ਬਾਅਦ 'ਚ ਬਣੀ ਹੈ, ਉਹ ਵੀ ਉੱਨੀ ਸੌ ਸੱਤ ਕੇ ਪਤਾ ਨਹੀਂ ਛੇ 'ਚ ਬਣੀ ਹੈ। ਤਾਂ ਮਤਲਬ ਉਨ ਲੋਕਾਂ ਨੇ ਇੱਕ ਲੋੜ ਸਮਝਦੇ ਹੋਏ ਇੱਕ ਪੂਰੇ ਖਿੱਤੇ ਲਈ ਯੂਨੀਵਰਸਿਟੀ ਬਣਾਈ। ਉਦੋਂ ਹਰਿਆਣੇ, ਰਾਜਸਥਾਨ ਆਸ-ਪਾਸ ਦੇ ਜੋ ਵੀ ਕਾਲਜ ਸੀਗੇ ਸਾਰੇ ਇਹਦੇ ਨਾਲ ਅਫੀਲੀਏਟਡ ਸੀਗੇ, ਕਿਉਂਕਿ ਆਸ-ਪਾਸ ਕੋਈ ਯੂਨੀਵਰਸਿਟੀ ਨਹੀਂ ਸੀਗੀ। ਜਦੋਂ ਕੁਰੂਕਸ਼ੇਤਰ ਯੂਨੀਵਰਸਿਟੀ ਬਣ ਗਈ, ਹਿਮਾਚਲ ਪ੍ਰਦੇਸ਼ ਯੂਨੀਵਰਸਿਟੀ ਬਣ ਗਈ, ਉਹਨਾਂ ਨੇ ਆਪਣੇ ਆਪਣੇ ਕਾਲਜ ਜਦੋਂ ਅਲੱਗ-ਅਲੱਗ ਅਫੀਲੀਏਸ਼ਨ ਦੇ ਦਿੱਤੀ, ਉਦੋਂ ਇਹ ਵਾਅਦਾ ਸੀਗਾ ਨਾ ਵੀ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਜਿਹੜੀ ਯੂਨੀਵਰਸਿਟੀ ਹੈ ਉਹ ਵਾਪਸ ਦਿੱਤੀ ਜਾਊਗੀ, ਚੰਡੀਗੜ੍ਹ ਪੰਜਾਬ ਦੇ ਲੋਕਾਂ ਦੇ ਹੱਕ ਕੀਤਾ ਜਾਊਗਾ। ਇਹ ਦੋਵੇਂ ਹੱਕ ਪੰਜਾਬੀ ਲੋਕਾਂ ਤੋਂ ਖੋਹੇ ਗਏ ਨੇ।
ਤਾਂ ਇਸ ਕਰਕੇ ਲੋੜ ਹੈ ਵੀ ਆਪਾਂ ਇਹਦੇ ਤੇ ਮਿੱਟੀ ਨਾ ਪਾਈਏ ਵੀ ਹੱਕ ਖੋਇਆ ਗਿਆ ਤਾਂ ਉਹਨੂੰ ਚਲੋ ਭੁੱਲ ਜਾਓ ਵੀ ਪੁਰਾਣੀ ਗੱਲਾਂ ਹੋ ਗਈਆਂ, ਸਗੋਂ ਆਪਾਂ ਨੂੰ ਇਹ ਲੋੜ ਹੈ ਵੀ ਆਪਾਂ ਇਹਦੇ ਲਈ ਆਵਾਜ਼ ਚੁੱਕੀਏ। ਜਿਵੇਂ ਇੱਕ ਨਾਅਰਾ ਹੈ ਵੀ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਤੇ ਮਿੱਠੀ ਧੁਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਮਤਲਬ ਇਹ ਸਿਰਫ ਨਾਅਰੇ ਨਹੀਂ ਗੇ ਜੋ ਆਪਾਂ ਪੋਸਟਰ ਤੇ ਲਿਖ ਕੇ ਕਿਤੇ ਚਿਪਕਾ ਦਿੰਦੇ ਹਾਂ, ਮਤਲਬ ਇਹ ਲੋਕਾਂ ਦੇ ਦਿਲਾਂ ਵਿੱਚ ਵੱਸਦੇ ਨੇ, ਕਿਉਂਕਿ ਇਹ ਹੱਕ ਲੋਕਾਂ ਤੋਂ ਖੋਇਆ ਗਿਆ। ਤੇ ਆਪਾਂ ਜਾਣਦੇ ਵੀ ਕੋਈ ਵੀ ਹੱਕ ਜਦੋਂ ਲੋਕਾਂ ਤੋਂ ਖੋਇਆ ਜਾਂਦਾ, ਲੋਕ ਆਪਣੇ ਹੱਕ ਵਾਪਸ ਲੈਣ ਲਈ ਹਮੇਸ਼ਾ ਲੜਦੇ ਨੇ। ਤੇ ਅਸੀਂ ਵੀ ਮਤਲਬ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਜਿਵੇਂ ਅਨੁਰਾਗ ਦਲਾਲ ਨੇ ਥੋੜ੍ਹੀ ਦੇਰ ਪਹਿਲਾਂ ਹੀ, ਕੁਛ ਘੰਟਿਆਂ ਪਹਿਲਾਂ ਇੱਕ ਵੀਡੀਓ ਆਈ ਹੈ ਜਿਹਦੇ 'ਚ ਉਹਨੇ ਮਾਫੀ ਮੰਗੀ ਹੈ ਵੀ ਜੇ ਮੇਰੇ ਇਸ ਮੇਰੇ ਇਸ ਮੈਮੋਰੈਂਡਮ ਤੋਂ ਕਿਸੇ ਵੀ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਨੂੰ ਠੇਸ ਪਹੁੰਚੀ ਹੈ, ਅਹਿਸਾਸਾਂ ਨੂੰ ਠੇਸ ਪਹੁੰਚੀ, ਤਾਂ ਮੈਂ ਮਾਫੀ ਮੰਗਦਾ। ਮਤਲਬ ਅਸੀਂ ਇਹ ਕਹਿੰਦੇ ਹਾਂ ਵੀ ਕਿਸੇ ਦੇ ਹੱਕਾਂ 'ਤੇ ਡਾਕਾ ਮਾਰਨਾ ਸਿਰਫ ਅਹਿਸਾਸ ਨੂੰ ਠੇਸ ਪਹੁੰਚਾਉਣ ਦੀ ਗੱਲ ਨਹੀਂ, ਇਹ ਹੱਕਾਂ ਦੀ ਗੱਲ ਹੈ। ਤੇ ਅਸੀਂ ਤੁਹਾਡੀ ਕੋਈ ਮਾਫੀ ਨਾਲ ਕੋਈ ਉਹ ਨਹੀਂ ਸਹਿਮਤ ਨਹੀਂ ਹੈਗੇ, ਨਾ ਹੀ ਸੰਤੁਸ਼ਟ ਆ। ਅਸੀਂ ਇਹ ਚਾਹੁੰਦੇ ਹਾਂ ਵੀ ਤੁਸੀਂ ਅਫੀਸ਼ੀਅਲੀ, ਤੁਸੀਂ ਕਾਗਜ਼ੀ ਤੌਰ 'ਤੇ ਆਪਣਾ ਜਿਹੜਾ ਮੈਮੋਰੈਂਡਮ ਦਿੱਤਾ ਹੈ ਉਹ ਵਾਪਸ ਲਓ ਤੇ ਇਹ ਬੋਲੋ ਵੀ ਸਾਡਾ ਫੈਸਲਾ ਗਲਤ ਸੀਗਾ, ਅਸੀਂ ਇਹ ਮੰਨਦੇ ਹਾਂ ਵੀ ਇਹ ਜਿਹੜਾ ਫੈਸਲਾ ਸੀਗਾ ਇਹ ਲੋਕਾਂ ਦੇ ਹੱਕਾਂ ਦੇ ਖਿਲਾਫ ਸੀ, ਹੱਕਾਂ ਦੇ ਖਿਲਾਫ ਜਾਂਦਾ ਸੀਗਾ, ਗੈਰ ਜਮਹੂਰੀ ਸੀਗਾ, ਇਸ ਕਰਕੇ ਵਾਪਸ ਲੈਂਦੇ ਹਾਂ। ਤਾਂ ਹੀ ਅਸੀਂ ਇਹ ਮੰਨਾਂਗੇ ਵੀ ਤੁਸੀਂ ਮਤਲਬ ਸਮਝਦੇ ਹੋ ਵੀ ਇਹ ਜਿਹੜਾ ਮਸਲਾ ਹੈ ਉਹ ਕਿੰਨਾ ਡੂੰਘਾ ਹੈ।
ਬਈ ਓਕੇ ਮੈਡਮ ਕਹਿੰਦੇ ਵੀ ਉਹਨਾਂ ਨੇ ਮਾਫੀ ਵੀ ਮੰਗ ਲਈ ਹੈ, ਵੀਡੀਓ ਪਾਈ ਹੈ, ਮਾਫੀ ਮੰਗੀ, ਪਰ ਮੰਨਦੇ ਹੋ ਅੱਜ ਇਹਦੀ ਸ਼ੁਰੂਆਤ ਹੋ ਚੁੱਕੀ ਹੈ, ਕਿਤੇ ਨਾ ਸ਼ੁਰੂਆਤ ਇਸ ਚੀਜ਼ ਦੀ ਹੋ ਚੁੱਕੀ ਹੈ ਨਾਮ ਬਦਲਣ ਦੀ। ਜੇ ਅੱਜ ਮਾਫੀ ਮੰਗ ਲਈ ਹੈ ਤਾਂ ਕੱਲ੍ਹ ਫਿਰ ਤੋਂ ਇਹ ਮੁੱਦਾ ਉੱਠੂਗਾ। ਮੰਨਦੇ ਹੋ ਕਿਤੇ ਨਾ ਕਿਤੇ ਇਹ ਮਾਮਲੇ ਦੇ ਵਿੱਚ ਕਿਤੇ ਨਾ ਪੰਜਾਬ ਸਰਕਾਰ ਵੀ ਥੋੜ੍ਹੀ ਢਿੱਲ ਵਰਤ ਰਹੀ ਹੈ, ਕਿਉਂਕਿ ਹਾਲਾਂਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਜਿਹੜੀ ਸਰਕਾਰ ਉਹ ਕਿਤੇ ਨਾ ਕਿਤੇ ਆਪਣਾ ਹੱਥ ਪਿੱਛੇ ਵੀ ਛੱਡਿਆ ਹੋਇਆ ਇਸ ਯੂਨੀਵਰਸਿਟੀ ਦੇ।
ਦੇਖੋ ਜੀ, ਇਹ ਚੀਜ਼ ਤਾਂ ਪਹਿਲਾਂ ਹੀ ਸਿੱਧ ਹੋ ਗਈ ਸੀਗੀ ਵੀ ਜਦੋਂ ਸੈਨੇਟ ਦਾ ਧਰਨਾ ਲੱਗਿਆ ਹੋਇਆ ਸੀਗਾ, ਤਕਰੀਬਨ ਸੌ ਦਿਨ ਚੱਲਿਆ ਉਹ, ਵੀ ਉਦੋਂ ਵੀ ਜਦੋਂ ਸੈਨੇਟ ਦੇ ਇਲੈਕਸ਼ਨਾਂ ਦੇ ਵਿੱਚ ਵੀ ਪੰਜਾਬ ਦੇ ਦਾਅਵੇ ਦੀ ਗੱਲ ਆਈ ਸੀਗੀ ਤੇ ਉਦੋਂ ਵੀ ਕਿਸੇ ਨੇ ਆਪਣਾ ਹੰਡਰਡ ਪਰਸੈਂਟ ਨਹੀਂ ਦਿੱਤਾ ਸਰਕਾਰ ਤੌਰ 'ਤੇ। ਕਿਉਂ ਇਹਦੇ ਅਗਰ ਤੁਸੀਂ ਬੈਕ 'ਚ ਜਾਈਏ ਵੀ ਜਿਹੜੀਆਂ ਸਰਕਾਰਾਂ ਸੈਂਟਰ ਦੇ ਸਹਿਯੋਗ ਨਾਲ ਬਣਦੀਆਂ ਆਈਆਂ ਨੇ, ਉਹਨਾਂ ਨੇ ਸੈਂਟਰ ਦੀ ਸੁਣਨੀ ਆ, ਨਾ ਕਿ ਸਟੇਟ ਦੇ ਲੋਕਾਂ ਨੂੰ। ਸਟੇਟ ਦੇ ਲੋਕਾਂ ਨੂੰ ਤਾਂ ਐਜ਼ ਆ ਇੱਕ ਸਿੰਬਲ ਰੀਪ੍ਰਜੈਂਟ ਤਾਂ ਕਰ ਸਕਦੇ ਨੇ ਜੇ ਸਟੇਟ ਦੇ ਲੋਕਾਂ 'ਚ ਉੱਠੇ ਹੋਣ। ਜਦੋਂ ਕੁਰਸੀਆਂ ਦਿੱਲੀ ਦੀ ਸ਼ਹਿ 'ਤੇ ਮਿਲਣਗੀਆਂ ਤਾਂ ਉਹ ਦਿੱਲੀ ਦੀ ਹੀ ਗੱਲ ਸੁਣਨਗੇ। ਅਤੇ ਦੂਜੀ ਗੱਲ ਅਨੁਰਾਗ ਜੀ ਦੀ ਜਿਹੜੀ ਮਾਫੀ ਦੀ ਗੱਲ ਹੈ, ਦੇਖੋ ਇੱਥੇ ਬਹੁਤ ਜ਼ਿਆਦਾ ਡਬਲ ਸਟੈਂਡਰਡ ਜਿਹੜਾ ਪ੍ਰਧਾਨ ਦਾ ਰਿਹਾ, ਕਿਉਂਕਿ ਉਦੋਂ ਵੀ ਜਦੋਂ ਸੈਨੇਟ ਦੇ ਇਲੈਕਸ਼ਨਾਂ ਦੇ ਵਿੱਚ ਵੀ ਜਦੋਂ ਸੌ ਦਿਨ ਇੱਥੇ ਧਰਨਾ ਚੱਲਿਆ, ਉਦੋਂ ਵੀ ਇਹੀ ਗੱਲ ਸੀਗੀ, ਉਹਨਾਂ ਦਾ ਇਹੀ ਬਿਆਨ ਸੀਗਾ ਵੀ ਕੀ ਤੁਸੀਂ ਇੱਥੇ ਜੀ ਹਰਿਆਣੇ ਦੀ ਐਫੀਲੀਏਸ਼ਨ ਨਾਲ ਕਰੋ ਪੰਜਾਬ ਦੇ ਵੀ ਸੈਨੇਟ ਦੇ ਵਿੱਚ ਸੀਟ ਦਿਓ। ਪਰ ਲੇਕਿਨ ਜੋ ਪੁਰਾਣਾ ਐਕਟ ਹੈ ਉੱਨੀ ਸੌ ਛਿਆਹਠ ਦਾ, ਅਠਾਰਾਂ ਸੌ ਬਿਆਸੀ ਦੀ ਯੂਨੀਵਰਸਿਟੀ ਬਣੀ ਹੋਈ ਹੈ, ਇਹ ਸਟੇਟ ਗਵਰਨਿੰਗ ਬਾਡੀ ਦੇ ਅੰਡਰ ਜਿਹੜੀ ਯੂਨੀਵਰਸਿਟੀ ਉਹ ਚੱਲ ਰਹੀ ਹੈ, ਦੋ ਸੌ ਇੱਕ ਕਾਲਜ ਐਫੀਲੀਏਟਡ ਹੈ। ਅਤੇ ਇਹ ਚੀਜ਼ ਉਹਨਾਂ ਨੂੰ ਧਿਆਨ ਰੱਖ ਲੈਣੀ ਚਾਹੀਦੀ ਹੈ ਕਿ ਯੂਨੀਵਰਸਿਟੀ ਨੂੰ ਉਹ ਰੀਪ੍ਰਜੈਂਟ ਕਰ ਰਹੇ ਨੇ। ਯੂਨੀਵਰਸਿਟੀ ਕਰਕੇ ਅਨੁਰਾਗ ਦਲਾਲ ਬਣਿਆ, ਅਨੁਰਾਗ ਦਲਾਲ ਕਰਕੇ ਯੂਨੀਵਰਸਿਟੀ ਨਹੀਂ ਬਣੀ ਹੈਗੀ। ਕਿਉਂਕਿ ਜਦੋਂ ਸਟੂਡੈਂਟ ਨੂੰ ਤੁਸੀਂ ਐਜ਼ ਆ ਜਦੋਂ ਤੁਸੀਂ ਉਹਨਾਂ ਦੀ ਪਾਰਟੀ ਦਾ ਨਾਮ ਦੇਖੋ, ਉਹ ਇੱਕ as a student front leader ਅੱਗੇ ਆਏ ਨੇ ਵੀ ਜਿਹੜੇ ਕਹਿੰਦੇ ਅਸੀਂ ਨਾਨ ਪੋਲੀਟੀਕਲ ਦੱਸਦੇ ਹਾਂ, ਬਟ ਐਟ the and ਤੁਸੀਂ ਸਿੰਬਲ ਪੋਲੀਟਿਕਸ ਦੇ ਚੱਕਰ ਦੇ ਵਿੱਚ ਅੱਜ ਤੁਸੀਂ ਕਹਿੰਦੇ ਵੀ ਅਸੀਂ ਸਾਡਾ ਟੈਨਿਓਰ ਮੁੱਕ ਚੁੱਕਿਆ ਅਤੇ ਅਸੀਂ ਹੁਣ ਹਰਿਆਣੇ ਜਾਣਾ, ਉੱਥੇ ਇਲੈਕਸ਼ਨਾਂ 'ਚ ਪਾਰਟੀਸਪੇਟ ਕਰਨਾ ਅਤੇ ਉੱਥੇ ਅਸੀਂ ਲੋਕਾਂ ਨੂੰ ਐਂ ਕਹੂੰਗੇ ਵੀ ਅਸੀਂ ਤੁਹਾਡੇ ਹੱਥ ਹੱਕ ਦੀ ਆਵਾਜ਼ ਚੱਕੀ ਆ। ਪਰ ਗੱਲ ਹੈ ਵੀ ਤੁਸੀਂ ਇੱਥੇ ਦੋ ਕਮਿਊਨਿਟੀਆਂ ਨੂੰ ਜਾਂ ਦੋ ਸਟੇਟਾਂ ਨੂੰ ਆਪਸ ਦੇ ਵਿੱਚ ਕਨਫਲਿਕਟ 'ਚ ਲੈ ਕੇ ਜਾ ਰਹੇ ਹੋ। ਜੇ ਇਹੋ ਜਿਹੀਆਂ ਸ਼ਰਮਨਾਕ ਗੱਲਾਂ ਕਰਨ ਤੋਂ ਪਹਿਲਾਂ ਉਹਨੂੰ ਆਪਣੇ ਦਿਮਾਗ 'ਤੇ ਇਹ ਚੀਜ਼ ਬੋਝ ਪਾ ਕੇ ਸੋਚਣੀ ਚਾਹੀਦੀ ਹੈ ਵੀ ਕਿ ਜੇ ਸਟੂਡੈਂਟ ਇੱਥੇ ਜਿਹੜੀ ਸਟੇਟ ਦੀ ਬਾਡੀ ਦੇ ਅੰਡਰ ਇਹ ਯੂਨੀਵਰਸਿਟੀ ਬਣੀ ਹੋਈ ਆ, ਉਹ ਲੋਕ ਇੱਥੋਂ ਦਾ ਦਾਅਵਾ ਕਦੇ ਨਹੀਂ ਛੱਡ ਸਕਦੇ। ਹੁਣ ਤੁਸੀਂ ਜਿਹੜੀ ਮਾਫੀ ਦੀ ਗੱਲ ਆਉਂਦੀ ਹੈ, ਮੇਨ ਮਾਫੀ ਦੇ ਵਿੱਚ ਦੇਖੋ ਜੀ, ਯੂਨੀਵਰਸਿਟੀ ਦੇ ਵਿੱਚ ਹਜੇ ਤੱਕ ਲੜਨ ਵਾਲੀਆਂ ਧਿਰਾਂ ਮੌਜੂਦ ਨੇ। ਭਾਵੇਂ ਕੋਈ ਕੱਲ੍ਹ ਨੂੰ ਐਂ ਕਹੇ ਵੀ ਹਾਂ ਅਸੀਂ ਅੱਜ ਮਾਫੀ ਮੰਗ ਲਈ ਅਤੇ ਸਾਨੂੰ ਸ਼ਹਿ ਮਿਲ ਜੂਗੀ, ਫਿਰ ਉਹ ਇੱਕ ਗੱਲ ਇਹ ਯਾਦ ਰੱਖਣ ਵੀ ਅੱਜ ਤਾਂ ਉਹ ਯੂਨੀਵਰਸਿਟੀ 'ਚ ਆ ਵੀ ਸਕਦੇ, ਫਿਰ ਉਹਨਾਂ ਦਾ ਯੂਨੀਵਰਸਿਟੀ 'ਚ ਵੜਨਾ ਵੀ ਔਖਾ ਹੋ ਜਾਏਗਾ ਇੱਕ ਦਿਨ, ਜੇ ਉਹਨਾਂ ਨੇ ਇਹੀ ਚੀਜ਼ਾਂ ਦੁਬਾਰਾ ਦੁਬਾਰਾ ਕੀਤੀਆਂ।
ਵੀਰ, ਇਹੀ ਸਵਾਲ ਆਖਿਰ 'ਚ ਮੇਰੇ ਇੱਕ ਬਣਦਾ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਨਾਲ ਲੋਕਾਂ ਦੇ ਸੈਂਟੀਮੈਂਟਸ ਵੀ ਜੁੜੇ ਨੇ। ਪੰਜਾਬ ਯੂਨੀਵਰਸਿਟੀ ਨੇ ਸਿਆਸਤ, ਵੱਡੇ ਵੱਡੇ ਸਿਆਸਤਦਾਨ ਵੀ ਦਿੱਤੇ ਨੇ, ਵੱਡੇ ਕਲਾਕਾਰ ਵੀ ਦਿੱਤੇ ਨੇ, ਪਲੇਅਰਸ ਵੀ ਦਿੱਤੇ ਨੇ, ਠੀਕ। ਪਰ ਜਿਸ ਤਰ੍ਹਾਂ ਇਹ ਨਾਮ ਬਦਲਣ ਦੀ ਗੱਲ ਸ਼ੁਰੂ ਹੋਈ, ਜਿਸ ਤਰ੍ਹਾਂ ਇਹ ਚੀਜ਼ਾਂ ਲਗਾਤਾਰ ਹੋਈਆਂ, ਮੰਨਦੇ ਹੋ ਜੋ ਅੱਜ ਦਾ ਇਹ ਬਿਆਨ ਦਿੱਤਾ ਗਿਆ ਕਿਤੇ ਨਾ ਕਿਤੇ, ਕਿਉਂਕਿ ਇੱਥੇ ਵੀ ਇਲੈਕਸ਼ਨ ਆਉਣ, ਕਿਤੇ ਨਾ ਕਿਤੇ ਸਟੂਡੈਂਟ ਪੋਲੀਟਿਕਸ ਦੇ ਉੱਤੇ ਇਹ ਤਾਂ ਪ੍ਰਭਾਵ ਪਊਗਾ ਇਸ ਇਸ ਚੀਜ਼ ਦਾ?
ਦੇਖੋ ਜੀ, ਇਹ ਸਾਡੀ ਨਾ ਬਹੁਤ ਵੱਡੀ ਤਰਾਸਦੀ ਰਹੀ ਹੈ, ਚਾਹੇ ਸਟੇਟ ਦੀ ਗੱਲ ਕਰ ਲਈਏ, ਚਾਹੇ ਹੁਣ ਇੰਸਟੀਟਿਊਸ਼ਨ ਦੇ ਵਿੱਚ ਜੇ ਇੱਥੋਂ ਇੱਕੋ ਇੱਕ ਬਾਡੀ ਆ, ਜੇ ਇਹ ਕਹਿੰਦੇ ਵੀ ਅਸੀਂ ਇੱਕ ਰੈਵੋਲਿਊਸ਼ਨਰੀ ਸਟੈਪ ਚੱਕ ਰਹੇ ਹਾਂ ਜੀ, ਅਸੀਂ ਪੰਜਾਬ ਯੂਨੀਵਰਸਿਟੀ ਦਾ ਇੱਦਾਂ ਹਰਿਆਣੇ ਨਾਲ ਨਾਮ ਜੋੜਨਾ, ਤਾਂ ਤੁਸੀਂ ਆਪਦੇ ਹਰਿਆਣੇ 'ਚ ਜਾ ਕੇ ਉੱਥੇ ਇਲੈਕਸ਼ਨ ਕਰਾ ਲਓ, ਕੁਰੂਕਸ਼ੇਤਰ ਯੂਨੀਵਰਸਿਟੀ ਤਾਂ ਉੱਥੇ ਵੀ ਹੈਗੀ ਆ। ਪਰ ਸਾਡੀ ਜਿਹੜੀ ਦੁਖਦਾਈ ਸਾਡੀ ਗੱਲ ਕੀ ਹੈ ਕਿ ਜਿਹੜਾ ਵੀ ਬੰਦਾ ਇੱਥੇ ਸਭ ਤੋਂ ਹਾਇਰ ਸੀਟ 'ਤੇ ਬਹਿੰਦਾ, ਜੋ ਵੀ ਰਿਪਰੈਜ਼ੈਂਟ ਕਰਦਾ, ਚਾਹੇ ਉਹ ਪੰਜਾਬ ਨੂੰ ਕਰਦਾ, ਚਾਹੇ ਉਹ ਪੰਜਾਬ ਯੂਨੀਵਰਸਿਟੀ ਨੂੰ ਕਰ ਰਿਹਾ, ਉਹੀ ਐਟ the and ਆ ਕੇ ਇਸ ਸਟੇਟ ਨਾਲ ਅਤੇ ਇਸ ਯੂਨੀਵਰਸਿਟੀ ਨਾਲ ਧੋਖਾ ਕਰਦਾ। ਅੱਜ ਅਗਰ ਇਹ ਗੱਲਾਂ ਹੋ ਰਹੀਆਂ ਨੇ ਤਾਂ ਉਹਦੇ ਵਿੱਚ ਸਭ ਤੋਂ ਜ਼ਿਆਦਾ ਕਸੂਰਵਾਰ ਉਹ ਲੋਕ ਨੇ ਜਿਹੜੇ ਉਹਨਾਂ ਦੇ ਨਾਲ ਉਹਨਾਂ ਟਾਈਮਾਂ 'ਚ ਖੜ੍ਹਦੇ ਨੇ ਅਤੇ ਸਿਰਫ ਆਪਣੇ ਪੋਲੀਟੀਕਲ ਫਾਇਦੇ ਕਰਕੇ। ਕਿਉਂਕਿ ਇੱਥੇ ਗੱਲ ਇਹ ਆ ਜਾਂਦੀ ਹੈ ਕਿ ਕੋ ਹਰੇਕ ਬੰਦਾ ਐਟ the and ਜਿਹੜਾ ਖੁਦ ਨੂੰ ਪਹਿਲਾਂ ਇੱਦਾਂ ਮਖੌਟਾ ਪਾ ਕੇ ਸ਼ੋਅ ਕਰਦਾ ਵੀ ਹਾਂ ਮੈਂ ਸਟੂਡੈਂਟਾਂ ਦੀ ਹੀ ਗੱਲ ਕਰੂੰਗਾ, ਬਟ ਜਿਹੜਾ ਜਦੋਂ ਕਿਸੇ ਦਾ ਪਰਸਨਲ ਪਰਸਨਲ ਓਪੀਨੀਅਨ ਹੁੰਦਾ ਜਾਂ ਉਹਨੇ ਪਰਸਨਲੀ ਗੱਲ ਮਨ 'ਚ ਹੁੰਦੀ ਆ ਉਹਦੇ, ਉਹ ਉਹਨੇ ਐਟ the and ਦਿਖਾਈ ਦੇਣੀ। ਸੋ ਅੱਜ ਸਾਨੂੰ ਲੋੜ ਇਹ ਹੈ ਕਿ ਵੀ ਯੂਨੀਵਰਸਿਟੀ ਨੂੰ ਯੂਨੀਵਰਸਿਟੀ ਤਰ੍ਹਾਂ ਹੀ ਦੇਖੀਏ। ਠੀਕ ਹੈ, ਇੱਥੋਂ ਤੁਸੀਂ ਕੁਛ ਪ੍ਰੈਕਟਿਸ ਕਰਕੇ ਜਾ ਰਹੇ ਹੋ ਅਤੇ ਉਸ ਚੀਜ਼ ਨੂੰ ਚੰਗੇ ਵੇਅ 'ਚ ਵਰਤੀਏ। ਇਹ ਨਾ ਹੋਵੇ ਕਿ ਵੀ ਤੁਸੀਂ ਚਲੇ ਜਾਵੋ ਅਤੇ ਯੂਨੀਵਰਸਿਟੀ ਦੇ ਵਿੱਚ ਕੋਈ ਕਨਫਲਿਕਟ ਖੜ੍ਹਾ ਹੋ ਜੇ, ਮੁੜ ਕੇ ਤੁਸੀਂ ਯੂਨੀਵਰਸਿਟੀ ਆਉਣਾ ਨਹੀਂ ਹੈਗਾ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਵੀ ਪਹਿਲਾਂ ਵੀ ਪ੍ਰਧਾਨ ਪਿਛਲੇ ਤਿੰਨ ਸਾਲ ਪ੍ਰਧਾਨ ਤੁਸੀਂ ਦੇਖੇ ਹੋਣੇ ਵੀ ਉੱਥੋਂ ਜਿੱਤ ਜਿੱਤ ਚਲੇ ਗਏ, ਜਿੱਤੇ ਅਤੇ ਗਾਇਬ ਹੋ ਗਏ। ਇਹ ਚੀਜ਼ਾਂ ਕਿਉਂ ਚੱਲ ਰਹੀਆਂ ਨੇ? ਕਿਉਂਕਿ ਜਿਹੜਾ ਲੜਨ ਦਾ ਜਜ਼ਬਾ ਹੁੰਦਾ ਉਹ ਹਰੇਕ 'ਚ ਨਹੀਂ ਹੁੰਦਾ ਜੀ। ਅਤੇ ਲੜਨ ਦਾ ਜਜ਼ਬਾ ਜਿਹੜਾ ਹੈਗਾ ਉਹ ਜਿਹੜੀ ਸਟੇਟ ਇਹਨੂੰ ਰੀਪ੍ਰਜੈਂਟ ਕਰਦੀ ਹੈ, ਉਹਦੇ ਲੋਕ ਭਾਵੇਂ ਕੌਂਸਲ 'ਚ ਰਹੇ ਭਾਵੇਂ ਨਾ ਰਹੇ, ਪਰ ਉਹਦੇ ਹੱਕ ਲਈ, ਇਹਦੇ ਹੱਕ ਲਈ ਲੜਦੇ ਹੀ ਆਏ ਨੇ ਅਤੇ ਲੜਦੇ ਹੀ ਰਹਿਣਗੇ।
ਅੱਛਾ, ਬਸ ਲਾਸਟ ਦੇ ਵਿੱਚ ਇਹੀ ਮੈਂ ਸਵਾਲ ਪੁੱਛੂੰਗਾ ਕਿ ਤੁਸੀਂ ਤਿਆਰ ਹੋ ਹਰਿਆਣਾ ਦਾ ਨਾਮ ਲਿਖਾਉਣ ਨੂੰ? ਕਿਉਂਕਿ ਫਿਰ ਤੁਸੀਂ ਇੱਕ ਵਾਰ, ਕਿਉਂਕਿ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ ਹੈ। ਹਰਿਆਣਾ ਵੀ ਮੰਗ ਉੱਠਦਾ, ਕਿ ਤੁਸੀਂ ਫਿਰ ਤਿਆਰ ਹੋ ਹਰਿਆਣਾ ਨੂੰ ਦੇਣ ਨੂੰ?
ਨਹੀਂ ਜੀ, ਇਹ ਤਾਂ ਦੇਖੋ ਬਿਲਕੁਲ ਹੀ ਨਹੀਂ ਹੋ ਸਕਦਾ, ਕਿਸੇ ਵੀ ਤਹਿ 'ਤੇ ਨਹੀਂ ਹੋ ਸਕਦਾ। ਦੇਖੋ, welcome ਜਿਹੜੇ ਹਰਿਆਣਾ ਦੇ ਸਟੂਡੈਂਟ ਇੱਥੇ ਪੜ੍ਹਦੇ ਨੇ, ਪਰ ਜਿਹੜੀ ਯੂਨੀਵਰਸਿਟੀ ਤੁਹਾਡੀ ਆਪਣੀ ਹੈ, ਠੀਕ ਹੈ ਨਾ, ਜਿਹੜੀ ਤੁਹਾਡੀ ਮਾਂ ਯੂਨੀਵਰਸਿਟੀ ਹੈ, ਜਿਹੜੀ ਜਿਹਦਾ ਇਤਿਹਾਸ ਹੈ ਤੁਹਾਡੇ ਪੰਜਾਬ ਨਾਲ ਜੁੜਿਆ ਹੋਇਆ। ਦੇਖੋ, ਚੰਡੀਗੜ੍ਹ ਵੀ ਬਾਅਦ 'ਚ ਆਇਆ, ਦੇਸ਼ ਵੀ ਬਾਅਦ 'ਚ ਆਜ਼ਾਦ ਹੁੰਦਾ, ਪਰ ਯੂਨੀਵਰਸਿਟੀ ਪਹਿਲਾਂ ਦੀ ਹੈ, ਅਤੇ ਉਹ ਧਰਤੀ ਦਾ ਅਸੀਂ ਦਾਅਵਾ ਕਿਵੇਂ ਛੱਡ ਦਾਂਗੇ? ਪੰਜਾਬ ਭਾਵੇਂ ਕੋਈ ਜੰਗ ਹਾਰਿਆ ਹੈ, ਭਾਵੇਂ ਕੋਈ ਜਿਹੜੀ ਪੋਲੀਟੀਕਲ ਤੌਰ 'ਤੇ ਜਿਹੜੀ ਲੜਾਈ ਲੜ ਰਿਹਾ, ਭਾਵੇਂ ਕੋਈ ਜਿੱਤਿਆ ਹੈ, ਪਰ ਉਹ ਲੜਨਾ ਨਹੀਂ ਭੁੱਲਿਆ। ਅਸੀਂ ਲੜਾਈ ਉਦੋਂ ਤੱਕ ਜਾਰੀ ਰੱਖਾਂਗੇ, ਚਾਹੇ ਸਾਡਾ B B M B board ਦਾ ਰੌਲਾ ਹੈ, ਚਾਹੇ ਹੁਣ ਪੰਜਾਬ ਯੂਨੀਵਰਸਿਟੀ ਦੇ ਰੌਲੇ ਨੇ, ਚਾਹੇ ਕੋਈ ਹੋਰ ਰੌਲਾ ਹੈ ਪੰਜਾਬ ਦਾ ਪਾਣੀਆਂ ਦੇ ਮੁੱਦੇ ਦਾ। ਹਿਊਮਨ ਰਾਈਟਸ ਦੀ ਗੱਲ, ਜਥੇਬੰਦੀ ਸਾਥ ਦੇ ਜਿਹੜੇ ਆਈਡਲ ਜਿਹਨੂੰ ਮੰਨਦੇ ਆ ਜਸਵੰਤ ਸਿੰਘ ਖਾਲੜਾ, ਉਹ ਹਮੇਸ਼ਾ ਉਹਨਾਂ ਨੇ ਹਿਊਮਨ ਰਾਈਟਸ ਦੀ ਗੱਲ ਕਰੀ ਹੈ। ਅਤੇ ਜੇ ਤੁਸੀਂ ਕਲੈਕਟਿਵ ਵੇ 'ਚ ਗੱਲ ਕਰੋ ਤਾਂ ਯੂਨੀਵਰਸਿਟੀ ਦੇ ਵਿੱਚ ਵੀ ਅਸੀਂ ਜੇ ਐ ਨਹੀਂ ਦੇਖ ਕੇ ਲੜਦੇ ਕਿਸੇ ਲਈ ਵੀ ਕਿ ਉਹ ਚਾਹੇ ਉਹ ਫੀਸਾਂ ਦਾ ਮੁੱਦਾ ਹੈ, ਚਾਹੇ ਕੋਈ ਹੋਸਟਲਾਂ ਦਾ ਮੁੱਦਾ ਹੋਵੇ, ਠੀਕ ਹੈ, ਚਾਹੇ ਕੋਈ ਐਡਮਿਨਿਸਟ੍ਰੇਸ਼ਨ ਮੂਹਰੇ ਕੋਈ ਮੰਗ ਰੱਖਣੀ ਹੋਵੇ, ਉੱਥੇ ਅਸੀਂ ਕਲੈਕਟਿਵ ਵੇ 'ਚ ਗੱਲ ਕਰਦੇ ਹਾਂ, ਕਿਉਂਕਿ ਜੋ ਸਿੱਖੀ ਦੇ ਸਿਧਾਂਤ ਕਹਿੰਦੇ ਨੇ। ਬਟ ਫਿਰ ਤੁਸੀਂ ਇੱਕ ਅਲੱਗ ਰੂਪ ਦਿਖਾ ਕੇ ਅਤੇ ਤੁਸੀਂ ਲੋਕਾਂ ਨੂੰ ਕਹੋ ਜੀ ਵੀ ਨਹੀਂ, ਹੁਣ ਅਸੀਂ ਸਾਨੂੰ ਇਹ ਸਟੈਪ ਚੱਕਣਾ ਚਾਹੀਦਾ, ਉਹ ਤਾਂ ਪੰਜਾਬ ਦੇ ਲੋਕ ਬਿਲਕੁਲ ਨਹੀਂ ਹੋਣ ਦੇਣਗੇ। ਜਦੋਂ ਤੱਕ ਇੱਥੇ ਯੂਨੀਵਰਸਿਟੀ ਹੈਗੀ ਆ ਅਤੇ ਪੰਜਾਬ ਦੇ ਸਟੂਡੈਂਟ ਪੜ੍ਹ ਰਹੇ ਨੇ, ਤਾਂ ਇਹ ਕੋਈ ਭੁੱਲ ਜੇ ਵੀ ਇਹਦਾ ਨਾਂ, ਇਹਦੀ ਹਵਾ ਵੱਲ ਵੀ ਕੋਈ ਨਹੀਂ ਝਾਕ ਸਕਦਾ ਜੀ।
ਧੰਨਵਾਦ। ਸਾਡੇ ਨਾਲ ਇਸ ਵਕਤ ਸਟੂਡੈਂਟ ਜੋ ਅਲੱਗ-ਅਲੱਗ ਜਥੇਬੰਦੀਆਂ ਮੌਜੂਦ ਸੀਗੇ, ਸਿੱਧੇ ਤੌਰ ਤੇ ਇਹੀ ਹੈ ਵੀ ਨਾ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਾਂਗੇ, ਨਾ ਹੀ ਬਦਲਣ ਦੇਵਾਂਗੇ। ਆਹ ਤਸਵੀਰਾਂ ਦੇਖੋ, ਯੂਨੀਵਰਸਿਟੀ ਇੱਕ ਇਹ ਬਹੁਤ ਇਹਦੇ ਇਸ ਦਾ ਇਤਿਹਾਸ ਵੀ ਪੁਰਾਣਾ। ਇਸ ਯੂਨੀਵਰਸਿਟੀ ਨੇ ਕਈ ਵੱਡੇ ਵੱਡੇ ਆਗੂ ਦਿੱਤੇ, ਕਈ ਵੱਡੇ ਸਿਆਸਤਦਾਨ ਦਿੱਤੇ, ਪਰ ਇਸ ਯੂਨੀਵਰਸਿਟੀ ਦੇ ਵਿੱਚ ਜੋ ਹੁਣ ਸਿਆਸਤ ਚੱਲ ਪਈ ਹੈ, ਜੋ ਨਾਮ ਬਦਲਣ ਦੀ ਸਿਆਸਤ ਚੱਲੀ ਹੈ, ਉਸ ਦੇ ਉੱਤੇ ਸਿੱਧੇ ਤੌਰ ਤੇ ਜਿਹੜੇ ਸਟੂਡੈਂਟ ਨੇ ਉਹਨਾਂ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਹਰਿਆਣਾ ਬੇਸ਼ੱਕ ਜਿੰਨਾ ਮਰਜ਼ੀ ਦੋ ਸੂਬਿਆਂ ਦੀ ਲੜਾਈ ਹੋਵੇ, ਦੋ ਸੂਬਿਆਂ ਦੇ ਵਿੱਚ ਜਿੰਨਾ ਮਰਜ਼ੀ ਕਈ ਮੁੱਦਿਆਂ ਨੂੰ ਲੈ ਕੇ ਸਿਆਸਤ ਚੱਲਦੀ ਹੋਵੇ, ਪਰ ਯੂਨੀਵਰਸਿਟੀ ਇੱਕ ਉਹੋ ਜਿਹੀ ਚੀਜ਼ ਹੈ ਵੀ ਜਿਸ ਦੇ ਵਿੱਚ ਸਾਨੂੰ ਜਿਹੜੀ ਹੈ ਸੈਂਟੀਮੈਂਟ ਜ਼ਿਆਦਾ ਸਾਡੇ ਜੁੜੇ ਹੋਏ ਨੇ। ਪਰ ਪੰਜਾਬ ਦੀ ਯੂਨੀਵਰਸਿਟੀ, ਪੰਜਾਬੀਆਂ ਦੀ ਯੂਨੀਵਰਸਿਟੀ ਜੇਕਰ ਹਰਿਆਣਾ ਦੇ ਨਾਮ ਵਰਤਦੇ ਹੈ, ਕਿਤੇ ਨਾ ਕਿਤੇ ਇਸ ਦੇ ਉੱਤੇ ਸਿਆਸਤ ਜਿਹੜੀ ਆ ਪੱਕ ਸਕਦੀ ਹੈ। ਦੀਪਿੰਦਰ ਹੁੱਡਾ ਦੇ ਬਿਆਨ ਦੇ ਉੱਤੇ ਵੀ ਜਿਹੜੀ ਹੈ ਹੁਣ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat ਮੋਹਾਲੀ।